ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਹਰਿਦੁਆਰ ਦੀ ਧਰਤੀ ਤੇ ਪਹੁੰਚੇ ਹੋਏ ਨੇ। ਗੰਗਾ ਦਾ ਕਿਨਾਰਾ ਹੈ ਤੇ ਸਤਿਗੁਰੂ ਮਹਾਰਾਜ ਗੰਗਾ ਦੇ ਕਿਨਾਰੇ ਤੇ ਖੜੇ ਹੋਏ ਨੇ ਤੇ ਸੰਗਤਾਂ ਹਰਿਦੁਆਰ ਦੇ ਲੋਕ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠੇ ਨੇ, ਬੇਨਤੀਆਂ ਕਰੀ ਜਾ ਰਹੇ ਨੇ, ਮਿੰਨਤਾਂ ਤਰਲੇ ਕਰੀ ਜਾ ਰਹੇ ਨੇ ਸਤਿਗੁਰੂ ਮਹਾਰਾਜ ਦੇ। ਕੀ ਆਖ ਰਹੇ ਨੇ, ਆਓ ਆਪਾਂ ਵੀ ਪੜ੍ਹ ਲਈਏ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਗੰਗਾ ਦੇ ਕਿਨਾਰੇ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੇ ਨੇ ਹਰਿਦੁਆਰ ਦੇ ਲੋਕ। ਬੜਾ ਸੰਗਤਾਂ ਦਾ ਭਾਰੀ ਇਕੱਠ ਵੱਜਿਆ ਹੋਇਆ ਹੈ ਤੇ ਸਤਿਗੁਰੂ ਮਹਾਰਾਜ ਵਿਚਕਾਰ ਖਲੋਤੇ ਹੋਏ ਨੇ ਤੇ ਸੰਗਤਾਂ ਨੂੰ ਉਪਦੇਸ਼ ਦੇਈ ਜਾ ਰਹੇ ਨੇ। ਹੋਇਆ ਕਿ ਸਤਿਗੁਰੂ ਮਹਾਰਾਜ ਭਰਮਣ ਕਰਦੇ ਕਰਦੇ ਗੰਗਾ ਦੇ ਕਿਨਾਰੇ ਤੇ ਪਹੁੰਚ ਜਾਂਦੇ ਨੇ ਹਰਿਦੁਆਰ ਦੀ ਧਰਤੀ ਤੇ। ਤੇ ਜਾ ਕੇ ਕੀ ਵੇਖਦੇ ਨੇ, ਹਰਿਦੁਆਰ ਦੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਨੇ। ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਅਜਿਹੇ ਕਰਮ ਕਰੀ ਜਾ ਰਹੇ ਨੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਬਣਦਾ।
ਸਾਰੇ ਲੋਕ ਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਤੇ ਸੂਰਜ ਦੇ ਵੱਲ ਪਾਣੀ ਦੇ ਬੁੱਕ ਭਰ ਭਰ ਕੇ ਸੂਰਜ ਦੇ ਵੱਲ ਡੋਲ ਰਹੇ ਨੇ। ਗੁਰੂ ਮਹਾਰਾਜ ਨੇ ਵੇਖਿਆ ਕਿ ਇਹ ਲੋਕ ਕਰਮਾਂ ਦੇ ਵਿੱਚ ਫਸੇ ਹੋਏ ਨੇ, ਸੂਰਜ ਦੇ ਵੱਲ ਬੁੱਕ ਭਰ ਭਰ ਕੇ ਪਾਣੀ ਸੁੱਟੀ ਜਾ ਰਹੇ ਨੇ। ਆਪਣੇ ਭਾਣੇ ਉਹ ਆਪਣੇ ਪਿੱਤਰਾਂ ਨੂੰ ਜਲ ਦੇ ਰਹੇ ਨੇ। ਸੂਰਜ ਨੂੰ ਜਲ ਦਿੱਤਾ, ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਾਡੇ ਪਿੱਤਰਾਂ ਨੂੰ, ਮਰ ਚੁੱਕੇ ਵੱਡੇ ਵਡੇਰਿਆਂ ਨੂੰ ਇਹ ਪਾਣੀ ਪਹੁੰਚ ਜਾਵੇਗਾ। ਗੁਰੂ ਮਹਾਰਾਜ ਦੇ ਸਮਝਾਉਣ ਦਾ ਤਰੀਕਾ ਹੈ ਕਿ ਜਿਸ ਤਰ੍ਹਾਂ ਦਾ ਲੋਕ ਕੰਮ ਕਰ ਰਹੇ ਨੇ ਉਸ ਤਰ੍ਹਾਂ ਤੋਂ ਉਲਟ ਕੰਮ ਕਰ ਦਈਏ, ਸਾਰੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੇ ਨੇ ਸਤਿਗੁਰੂ ਮਹਾਰਾਜ। ਗੁਰੂ ਪਾਤਸ਼ਾਹ ਕੀ ਕਰਦੇ ਨੇ? ਗੰਗਾ ਨਦੀ ਦੇ ਵਿੱਚ ਵੜ ਜਾਂਦੇ ਨੇ ਤੇ ਜਿਸ ਪਾਸੇ ਨੂੰ ਲੋਕ ਜਲ ਦੇ ਰਹੇ ਨੇ ਤੋਂ ਦੂਸਰੇ ਪਾਸੇ ਕਰਕੇ ਬੁੱਕ ਭਰ ਭਰ ਕੇ ਪਾਣੀ ਦੇ ਡੋਲਣ ਲੱਗ ਜਾਂਦੇ ਨੇ। ਗੁਰੂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੀਲਾ ਕਰ ਰਹੇ ਨੇ। ਇਸ ਤਰ੍ਹਾਂ ਲੋਕ ਕਰ ਰਹੇ ਨੇ, ਉਸ ਤੋਂ ਉਲਟ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਲੋਕਾਂ ਦਾ ਧਿਆਨ ਜਾਂਦਾ ਹੈ ਕਿ ਇਹ ਪੁਰਸ਼ ਕੀ ਕਰ ਰਿਹਾ ਹੈ, ਇਹ ਆਦਮੀ ਬੌਰਾ ਹੈ ਜਿਹੜਾ ਪੱਛਮ ਵਾਲੇ ਪਾਸੇ ਪਾਣੀ ਭਰ ਭਰ ਕੇ ਬੁੱਕ ਡੋਲੀ ਜਾ ਰਿਹਾ ਹੈ। ਇਸ ਤਰ੍ਹਾਂ ਕਰਨ ਦਾ ਕੀ ਅਰਥ ਹੈ? ਸੂਰਜ ਪੂਰਬ ਵਾਲੇ ਪਾਸੇ ਹੈ ਤੇ ਪੂਰਬ ਵਾਲੇ ਪਾਸੇ ਜਲ ਦੇਵਾਂਗੇ ਤਾਂ ਪਿੱਤਰਾਂ ਤੱਕ ਪਹੁੰਚ ਜਾਵੇਗਾ ਤੇ ਪੱਛਮ ਵਾਲੇ ਪਾਸੇ ਪਾਣੀ ਡੋਲੇ ਦਾ ਕੀ ਲਾਭ ਹੈ? ਲੋਕਾਂ ਨੇ ਜਾ ਸਤਿਗੁਰੂ ਮਹਾਰਾਜ ਨੂੰ ਪੁੱਛਿਆ, ਪੁਰਸ਼ੋ, ਇਹ ਕੀ ਕਰ ਰਹੇ ਹੋ? ਗੁਰੂ ਮਹਾਰਾਜ ਨੇ ਫਰਮਾਇਆ, ਭਾਈ ਜੋ ਤੁਸੀਂ ਕਰ ਰਹੇ ਹੋ ਉਹੀ ਮੈਂ ਕਰ ਰਿਹਾ ਹਾਂ। ਤਾਂ ਭਾਈ ਸੂਰਜ ਨੂੰ ਜਲ ਦੇ ਰਹੇ ਹਾਂ। ਸੂਰਜ ਨੂੰ ਜਲ ਦਿੱਤਾ, ਸਾਡੇ ਪਿੱਤਰਾਂ ਤੱਕ ਪਹੁੰਚ ਜਾਵੇਗਾ ਤੇ ਵੱਡੇ ਵਡੇਰਿਆਂ ਤੱਕ ਇਹ ਪਾਣੀ ਪਹੁੰਚ ਜਾਵੇਗਾ। ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਤੁਸੀਂ ਸੂਰਜ ਨੂੰ ਜਲ ਦੇ ਰਹੇ ਹੋ, ਮੈਂ ਆਪਣੇ ਖੇਤਾਂ ਨੂੰ ਜਲ ਦੇ ਰਿਹਾ। ਪੰਜਾਬ ਦੇ ਵਿੱਚ ਮੇਰੀ ਖੇਤੀ ਹੈ, ਮੀਂਹ ਨਹੀਂ ਪਿਆ ਤੇ ਸੁੱਕਦੀ ਜਾ ਰਹੀ ਹੈ ਤੇ ਇੱਥੇ ਪਾਣੀ ਦੀ ਬਹੁਤਾਤ ਹੈ, ਮੈਂ ਪਾਣੀ ਆਪਣੇ ਖੇਤਾਂ ਨੂੰ ਦੇ ਰਿਹਾ ਹਾਂ। ਸਾਰੇ ਜਾਣੇ ਉੱਚੀ ਉੱਚੀ ਹੱਸਣ ਲੱਗ ਜਾਂਦੇ ਨੇ।
ਲੱਗੇ, ਇਹ ਕੀ ਕਰ ਰਹੇ ਹੋ, ਪਾਣੀ ਇਤਨੀ ਦੂਰ ਕਿਵੇਂ ਪਹੁੰਚ ਜਾਵੇਗਾ?
ਪਹੁੰਚ ਜਾਵੇਗਾ।
ਪੰਜਾਬ ਦੀ ਧਰਤੀ ਤੇ ਇੱਥੋਂ ਤੁਹਾਡਾ ਪਾਣੀ ਡੋਲਿਆ ਕਿਵੇਂ ਪਹੁੰਚ ਜਾਵੇਗਾ?
ਡੋਲਿਆ ਪਹੁੰਚ ਜਾਵੇਗਾ।
ਗੁਰੂ ਮਹਾਰਾਜ ਮੁਸਕਰਾਉਣ ਲੱਗੇ ਤੇ ਆਖਣ ਲੱਗੇ, ਭਾਈ ਪੰਜਾਬ ਦੀ ਧਰਤੀ ਸੂਰਜ ਨਾਲੋਂ ਤਾਂ ਨੇੜੇ ਹੀ ਹੈ, ਇਤਨੀ ਦੂਰ ਤੁਸੀਂ ਸੂਰਜ ਤੱਕ ਪਾਣੀ ਪਹੁੰਚਾਈ ਜਾ ਰਹੇ ਹੋ, ਮੈਂ ਤਾਂ ਸੌ ਦੋ ਸੌ ਕਿਲੋਮੀਟਰ ਦੂਰ ਹੈ ਪੰਜਾਬ, ਉੱਥੇ ਤੱਕ ਪਾਣੀ ਪਹੁੰਚਾਉਣਾ ਹੈ।
ਮਹਾਰਾਜ ਆਖਣ ਲੱਗੇ, ਭਾਈ ਪੰਜਾਬ ਦੀ ਧਰਤੀ ਹੀ ਹੈ, ਦੂਰ ਤੁਸੀਂ ਸੂਰਜ ਤੱਕ ਜਾ ਰਹੇ ਹੋ, ਮੈਂ ਤਾਂ ਸੌ ਦੋ ਸੌ ਪੰਜਾਬ, ਉੱਥੇ ਤੱਕ ਪਾਣੀ ਪਹੁੰਚਾਉਣਾ ਹੈ।
ਖੁੱਲ੍ਹ ਜਾਂਦੀਆਂ ਨੇ ਸਾਰਿਆਂ ਦੀਆਂ, ਸਮਝ ਲੱਗ ਜਾਂਦੀ ਹੈ ਕਿ ਸਤਿਗੁਰੂ ਮਹਾਰਾਜ ਦੇ ਪੈ ਜਾਂਦੇ ਹਨ।
ਸਾਰਿਆਂ ਦੀਆਂ ਜਾਂਦੀ ਹੈ ਸਤਿਗੁਰੂ ਮਹਾਰਾਜ ਦੇ ਪੈ ਜਾਂਦੇ ਹਨ।
ਸੋਚਿਆ ਜਿਸ ਨੂੰ ਅਸੀਂ ਝੱਲਾ ਆਦਮੀ ਸਮਝ ਰਹੇ ਹਾਂ, ਇਹ ਤਾਂ ਕੋਈ ਬ੍ਰਹਮ ਗਿਆਨੀ ਹੈ।
ਸੋਚਿਆ, ਜਿਸ ਨੂੰ ਅਸੀਂ ਝੱਲਾ ਆਦਮੀ ਰਹੇ ਹਾਂ, ਇਹ ਤਾਂ ਕੋਈ ਬ੍ਰਹਮ ਗਿਆਨੀ ਹੈ।
ਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ, ਭਾਈ ਫੋਕੇ ਵਹਿਮਾਂ ਭਰਮਾਂ ਵਿੱਚ ਆਪਣੇ ਜੀਵਨ ਦਾ ਬਹੁਮੁੱਲਾ ਸਮਾਂ ਅਜਾਈਂ ਨਹੀਂ ਗਵਾਉਣਾ, ਤੂੰ ਚੰਗੇ ਪਾਸੇ ਲਾਓ, ਨੇਕ ਕਰਮ ਕਰੋ,
ਗੁਰੂ ਮਹਾਰਾਜ ਨੇ ਦਿੱਤਾ, ਭਾਈ ਵਹਿਮਾਂ ਭਰਮਾਂ ਵਿੱਚ ਆਪਣੇ ਜੀਵਨ ਦਾ ਬਹੁਮੁੱਲਾ ਸਮਾਂ ਜਾਈ ਨਹੀਂ ਗਵਾਉਣਾ। ਚੰਗੇ ਪਾਸੇ ਲਾਓ, ਨੇਕ ਕਰਮ ਕਰੋ,
ਨੇਕ ਕਰਮਾਂ ਦੇ ਵਿੱਚ ਆਪਣਾ ਸਮਾਂ ਬਤੀਤ ਕਰੋ, ਨਾਮ ਜਪੋ, ਉਸ ਪ੍ਰਭੂ ਪਿਆਰੇ ਦਾ ਸਿਮਰਨ ਕਰੋ।
ਕਰਮਾਂ ਦੇ ਵਿੱਚ ਆਪਣਾ ਸਮਾਂ ਬਤੀਤ ਕਰੋ, ਨਾਮ ਜਪੋ, ਪਿਆਰੇ ਦਾ ਸਿਮਰਨ ਕਰੋ।
ਉਪਦੇਸ਼ ਦੇਈ ਜਾ ਰਹੇ ਨੇ ਸੰਗਤਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੀਆਂ ਨੇ, ਸਤਿਗੁਰੂ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਨਾਮ ਦੀਆਂ ਦਾਤਾਂ ਦੇ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਲਵੋ ਆਪਣੇ ਚਰਨਾਂ ਦੇ ਨਾਲ।
ਜਾ ਰਹੇ ਨੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੀਆਂ ਨੇ, ਪਾਤਸ਼ਾਹ ਆਪ ਜੀ ਕਿਰਪਾ ਕਰਕੇ ਨਾਮ ਦੀਆਂ ਦਾਤਾਂ ਦੇ ਨਾਲ ਜੋੜ ਲਵੋ ਚਰਨਾਂ ਦੇ ਨਾਲ।
ਇਹ ਹਰਿਦੁਆਰ ਦੇ ਲੋਕ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੇ ਬੇਨਤੀਆਂ ਕਰ ਰਹੇ ਨੇ।
ਹਰਿਦੁਆਰ ਦੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੇ ਨੇ।
ਸੰਗਤ ਜੀ, ਅੱਜ ਅਸੀਂ ਵੀ ਉਸੇ ਸਮੇਂ ਚੋਂ ਹੀ ਗੁਜ਼ਰ ਰਹੇ ਹਾਂ, ਵਹਿਮਾਂ ਭਰਮਾਂ ਦੇ ਵਿੱਚ ਆਪਾਂ ਵੀ ਅਜੇ ਤੱਕ ਫਸੇ ਪਏ ਹਾਂ,
ਸੰਗਤ ਜੀ, ਅੱਜ ਭਰਮਾਂ ਦੇ ਵਿੱਚ ਆਪਾਂ ਵੀ ਅਜੇ ਤੱਕ ਫਸੇ ਪਏ ਹਾਂ,
ਕਰਮ ਕਰੀ ਜਾ ਰਹੇ ਹਾਂ, ਸਤਿਗੁਰਾਂ ਦੇ ਬਚਨਾਂ ਤੋਂ ਦੂਰ ਹਾਂ।
ਜਾ ਰਹੇ ਹਾਂ, ਸਤਿਗੁਰਾਂ ਦੇ ਬਚਨਾਂ ਤੋਂ ਦੂਰ ਹਾਂ।
ਗੁਰੂ ਮਹਾਰਾਜ ਨੇ ਕਿਰਪਾ ਕਰਕੇ ਆਪਾਂ ਨੂੰ ਸਹੀ ਰਸਤੇ ਲਾਇਆ, ਸੱਚੀ ਸੁੱਚੀ ਕਿਰਤ ਕਰਨ, ਵੰਡ ਛਕਣ, ਲੋਕ ਸੇਵਾ ਦਾ ਮਾਰਗ ਦਰਸਾਇਆ ਹੋਇਆ ਹੈ, ਪਰ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਹਾਂ।
ਮਹਾਰਾਜ ਨੇ ਕਿਰਪਾ ਕਰਕੇ ਆਪਾਂ ਨੂੰ ਰਸਤੇ ਲਾਇਆ, ਸੱਚੀ ਸੁੱਚੀ ਕਰਨ, ਵੰਡ ਛਕਣ, ਦਾ ਮਾਰਗ ਹੈ, ਆਪਾਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਹਾਂ।
ਆਪਾਂ ਵੀ ਇੱਕ ਵਾਰ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਲਈਏ।
ਆਪਾਂ ਵੀ ਇੱਕ ਵਾਰ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਰ ਲਈਏ।
ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ, ਭਾਈ ਸਤਿਗੁਰੂ ਪਾਤਸ਼ਾਹ ਕਿਰਪਾ ਕਰੋ, ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ, ਚਰਨਾਂ ਦੇ ਨਾਲ ਜੋੜ ਲਵੋ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਸਤਿਗੁਰੂ ਪਾਤਸ਼ਾਹ।
ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ, ਪਾਤਸ਼ਾਹ ਕਿਰਪਾ ਕਰੋ, ਆਪਣੇ ਨਾਮ ਦੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਪਾਤਸ਼ਾਹ।
ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ।
ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ
ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ।
ਦਾਤ ਤੂੰ ਪਾਤਸ਼ਾਹ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਹਰ ਕੇ ਗੋਲੇ। ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ, ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ, ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।